ਵਧਾਈ ਦੇ ਪਾਤਰ ਨੇ ਸਾਡੇ ਡਿਪਟੀ ਕਮਿਸ਼ਨਰ ਸ਼੍ਰੀ ShowkatAhmadParray ਜੀ। ਪਹਿਲਾਂ 3400 ਬੱਚਿਆਂ ਦੀ ਸ਼ਾਰਟ ਲਿਸਟ ਕੀਤੇ ਗਏ ਔਰ 1250 ਬੱਚਿਆਂ ਨੂੰ ਜਿਹੜੀਆਂ ਐਨਕਾਂ ਬਣਾ ਕੇ ਅੱਜ ਉਹਨਾਂ ਨੂੰ ਡਿਸਟਰੀਬਿਊਟ ਕੀਤੀਆਂ ਗਈਆਂ। ਡਿਪਟੀ ਕਮਿਸ਼ਨਰ ਸਾਹਿਬ ਦਾ ਇੱਕ ਨਿਵੇਕਲਾ ਉਪਰਾਲਾ ਹੈ। ਰੈੱਡ ਕਰਾਸ ਸੁਸਾਇਟੀ ਵੱਲੋਂ ਉਹਨਾਂ ਨੂੰ ਮੰਥਲੀ ਖੇਡਾਂ ਦੇ ਵਿੱਚ ਹੋਰ ਤਕੜਾ ਕਰਨ ਦੇ ਲਈ ਉਹਨਾਂ ਨੂੰ ਇਹ ਜਿਹੜੀ ਰਾਸ਼ੀ ਹੈ ਉਹਨਾਂ ਦੇ ਖਾਤਿਆਂ 'ਚ ਪਾਈ ਗਈ ਹੈ। ਇਹ ਵੀ ਬਹੁਤ ਵੱਡਾ ਉਪਰਾਲਾ ਹੈ।
ਆਪਣਾ ਵਨ ਸਟਾਪ ਸੈਂਟਰ, ਜਿਹੜਾ ਕਿ ਸਟੇਟ ਦਾ ਪਹਿਲਾ one stop centre for disabled ਜਿਹੜਾ ਹੈਗਾ, ਉਹਦੀ ਸਥਾਪਨਾ ਹੋਈ। ਕਿਸੇ ਵੀ ਤਰੀਕੇ ਦੀ ਤੁਹਾਡੀ ਰਿਕੁਆਇਰਮੈਂਟ ਹੈ, ਉੱਥੇ ਉਹ ਤੁਹਾਨੂੰ ਜਿਹੜੀ ਜਿਹੜੀ ਚੀਜ਼ ਅਵੇਲੇਬਲ ਹੈਗੀ ਹੈ ਨਾਲ ਹੀ ਦੇ ਦੇਣਗੇ। ਜੇ ਅਵੇਲੇਬਲ ਨਹੀਂ ਹੈਗੇ ਤਾਂ 10 ਇੱਕ ਦਿਨਾਂ ਵਿੱਚ ਉਹ ਤੁਹਾਨੂੰ ਪ੍ਰੋਵਾਈਡ ਵੀ ਕਰਾ ਦੇਣਗੇ। ਇਹ ਸਾਰਾ ਫ੍ਰੀ ਆਫ ਕਾਸਟ ਹੈ। ਅੱਜ ਆਪਾਂ ਲਗਭਗ 1250 ਬੱਚਿਆਂ ਨੂੰ ਐਨਕਾਂ ਦਿੱਤੀਆਂ ਨੇ ਤੇ ਪਰ ਮੈਨੂੰ ਲੱਗਦਾ ਕਿ ਆਪਾਂ ਟੋਟਲ ਕੁੱਲ ਜ਼ਿਲ੍ਹੇ ਵਿੱਚ ਲਗਭਗ 6-7 ਹਜ਼ਾਰ ਬੱਚੇ ਇਹੋ ਜਿਹੇ ਹੋ ਜਾਣਗੇ। ਸਟੇਟ ਲੈਵਲ ਤੇ ਖੇਡਦੇ ਨੇ, ਨੈਸ਼ਨਲ ਲੈਵਲ ਤੇ ਖੇਡਦੇ ਨੇ, ਉਹਨਾਂ ਦੇ ਲਈ ਬਹੁਤ ਜ਼ਿਆਦਾ ਜਿਹੜਾ ਹੈਗਾ ਸਕਾਲਰਸ਼ਿਪਸ ਵਗੈਰਾ ਅਵੇਲੇਬਲ ਨਹੀਂ ਹੈਗੀਆਂ। ਵੀ ਅੱਜ ਜਿਹੜਾ ਨਵਾਂ ਬੈਚ ਹੈ ਨਏ ਸਾਲ ਦੇ ਹਿਸਾਬ ਨਾਲ, ਉਹਦਾ ਅੱਜ ਚਯਨ ਕਰਕੇ ਉਹਨਾਂ ਨੂੰ ਅੱਜ ਸਰਟੀਫਿਕੇਟਸ ਵੀ ਵੰਡੀਆਂ ਤੇ ਉਹਨਾਂ ਦੀ ਪਹਿਲੀ ਮਹੀਨੇ ਦੀ ਜਿਹੜੀ ਕਿਸ਼ਤ ਸੀ ਉਹ ਵੀ ਉਹਨਾਂ ਨੂੰ ਟ੍ਰਾਂਸਫਰ ਕਰ ਦਿੱਤੀ।
ਆਹ ਸਕੀਮ ਆ ਕਿਸੇ ਹੋਰ ਜ਼ਿਲ੍ਹੇ 'ਚ ਵੀ ਚੱਲ ਰਹੀ ਹੈ?
ਇਹ ਸਿਰਫ ਬਠਿੰਡਾ ਜ਼ਿਲ੍ਹੇ ਵਿੱਚ ਹੀ ਸ਼ੁਰੂ ਹੋਈਆਂ ਨੇ।
ਜੇ ਵਨ ਸਟਾਪ ਸੈਂਟਰ ਦੀ ਗੱਲ ਕੀਤੀ ਜਾਵੇ, ਆਪਣੇ ਦੇਸ਼ 'ਚ ਹੋਰ ਕਿੰਨੇ ਕੁ ਜਾਂ ਸਟੇਟ 'ਚ ਕਿੰਨੇ ਕੁ?
ਪਰ ਇਸ ਤਰੀਕੇ ਦਾ ਜਿੱਥੇ ਟੈਸਟ ਵੀ ਉੱਥੇ ਹੋਵੇ, ਉਹਦੇ ਬਾਅਦ ਸਰਟੀਫਿਕੇਟ ਵੀ ਉੱਥੇ ਮਿਲੇ, ਪੈਨਸ਼ਨ ਵੀ ਉੱਥੇ ਹੀ ਮਿਲੇ ਤੇ ਇਕਵਿਪਮੈਂਟਸ ਵੀ ਸਾਰਾ ਉੱਥੇ ਹੀ ਮਿਲ ਜੇ, ਇਹੋ ਜਿਹਾ ਮੈਨੂੰ ਕੋਈ ਮਾਡਲ ਮਿਲਿਆ ਨਹੀਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪਿਛਲੇ ਸਮੇਂ ਵਿੱਚ ਕਿਹਾ ਜਾਂਦਾ ਸੀ ਕਿ ਫਲਾਨਿਆਂ ਤੋਂ ਡੀਸੀ ਲੱਗਿਆ ਹੋਇਆ। ਜੇ ਤੁਹਾਨੂੰ ਬਠਿੰਡਾ ਦੇ ਡਿਪਟੀ ਕਮਿਸ਼ਨਰ ShowkatAhmadParray ਵੱਲੋਂ ਜੋ ਕੰਮ ਕੀਤੇ ਗਏ ਉਹ ਗਿਣਾਏ ਜਾਣ ਤਾਂ ਬੜੇ ਹੀ ਸ਼ਲਾਘਾਯੋਗ ਆ। ਅੱਜ ਅੰਤਰਰਾਸ਼ਟਰੀ ਦਿਵਿਆਂਗਤਾ ਦਿਵਸ ਨੂੰ ਲੈ ਕੇ ਰਸਮੀ ਤੌਰ ਤੇ ਵਨ ਸਟਾਪ ਸੈਂਟਰ ਜੋ ਬਠਿੰਡਾ ਸਿਵਲ ਹਸਪੀਟਲ ਵਿੱਚ ਬਣਾਇਆ ਗਿਆ, ਉਸ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਗਿਆ ਤੇ ਹਲਕਾ ਵਿਧਾਇਕ ਜਗਰੂਪ ਸਿੰਘ ਗਿੱਲ ਵੱਲੋਂ ਕੀਤਾ ਗਿਆ। ਔਰ ਜਗਰੂਪ ਸਿੰਘ ਗਿੱਲ ਵੱਲੋਂ ਵੀ ਵਿਸ਼ੇਸ਼ ਤੌਰ ਤੇ ਕਿਹਾ ਕਿ ਜਿਹੜਾ ਇਹ ਸਾਰਾ ਕੰਮ ਹੈ ਡਿਪਟੀ ਕਮਿਸ਼ਨਰ ShowkatAhmadParray ਜੀ ਦੇ ਸਹਿਯੋਗ ਸਦਕਾ ਜਾਂ ਯਤਨਾਂ ਸਦਕਾ ਹੀ ਕੀਤਾ ਗਿਆ। ਡਿਪਟੀ ਕਮਿਸ਼ਨਰ ਵੱਲੋਂ ਜੋ ਵਨ ਸਟਾਪ ਸੈਂਟਰ ਸਿਵਲ ਹਸਪਤਾਲ ਬਠਿੰਡਾ ਵਿਖੇ ਬਣਾਇਆ ਗਿਆ, ਜੋ ਦਿਵਿਆਂਗ ਵਿਅਕਤੀ ਹਨ ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ, ਕਿਤੇ ਨਹੀਂ ਜਾਣਾ ਪਵੇਗਾ ਤੇ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਜੋ ਵਨ ਸਟਾਪ ਸੈਂਟਰ ਆ ਬਣਿਆ ਹੋਇਆ, ਉੱਥੇ ਹੀ ਸਾਰੀਆਂ ਸਾਰੀਆਂ ਸਹੂਲਤਾਂ ਮਿਲਣਗੀਆਂ। ਅੰਤਰਰਾਸ਼ਟਰੀ ਦਿਵਿਆਂਗਤਾ ਦਿਵਸ ਦੇ ਮੌਕੇ ਅੱਜ ਹੋਰ ਇੱਕ ਜਗ੍ਹਾ ਵੀ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਉਹਨਾਂ ਨੇ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਨਿਗਾਹ ਟੈਸਟ ਕਰਵਾਈ ਗਈ ਤੇ ਜਿਸ ਤੋਂ ਬਾਅਦ ਤਕਰੀਬਨ 1200 ਬੱਚਿਆਂ ਨੂੰ ਜਿਹੜੀਆਂ ਐਨਕਾਂ ਵੀ ਵੰਡੀਆਂ ਗਈਆਂ ਤੇ ਨਾਲ ਹੀ ਟਰਾਈਸਾਈਕਲ ਵੀ ਵੰਡੇ ਗਏ। ਡਿਪਟੀ ਕਮਿਸ਼ਨਰ ਬਠਿੰਡਾ ShowkatAhmadParray ਵੱਲੋਂ ਇੱਕ ਹੋਰ ਉਪਰਾਲਾ ਕੀਤਾ ਗਿਆ। ਉਤਸ਼ਾਹ ਸਕੀਮ ਇੱਕ ਚਲਾਈ ਗਈ ਆ ਜੋ ਕਿ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਵਿੱਚ ਨਹੀਂ ਚੱਲ ਰਹੀ। ਭਾਵੇਂ ਕਿ ਤਿੰਨ ਸਕੀਮਾਂ ਨੇ, ਚਾਹੇ ਉਤਸ਼ਾਹ ਸਕੀਮ ਹੋਵੇ, ਚਾਹੇ ਵਨ ਸਟਾਪ ਸੈਂਟਰ ਹੋਵੇ ਤੇ ਚਾਹੇ ਐਨਕਾਂ ਬੱਚਿਆਂ ਦੀਆਂ ਟੈਸਟ ਕਰਨ ਦੀ, ਇਹ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਵਿੱਚ ਨਹੀਂ ਚੱਲੀ ਅਤੇ ਨਾ ਹੀ ਸਰਕਾਰ ਦਾ ਵਿਸ਼ੇਸ਼ ਤੌਰ ਤੇ ਕੋਈ ਪੈਕੇਜ ਜਾਂ ਗ੍ਰਾਂਟ ਦਿੱਤੀ ਗਈ ਹੈ। ਇਹ ਯਤਨ ਡਿਪਟੀ ਕਮਿਸ਼ਨਰ ਬਠਿੰਡਾ ShowkatAhmadParray ਵੱਲੋਂ ਆਪਣੇ ਯਤਨਾਂ ਸਦਕਾ ਵੱਖ-ਵੱਖ ਕੰਪਨੀਆਂ ਤੋਂ CSR fund ਹੋਣ ਜਾਂ ਹੋਰ NGO ਦੇ ਸਹਿਯੋਗ ਨਾਲ ਕੀਤੇ ਗਏ ਆ। ਇਸ ਮਾਮਲੇ ਵਿੱਚ ਡਿਪਟੀ ਕਮਿਸ਼ਨਰ ਬਠਿੰਡਾ ਨੇ ਵੀ ਖੁਦ ਵੀ ਕਿਹਾ ਕਿ ਚਾਹੇ ਇਸ ਤਰ੍ਹਾਂ ਦਾ ਜਿਹੜਾ ਵਨ ਸਟਾਪ ਸੈਂਟਰ ਆ, ਇੰਡੀਆ ਵਿੱਚ ਕਿਤੇ ਵੀ ਇਸ ਤਰ੍ਹਾਂ ਦੀਆਂ ਸਹੂਲਤਾਂ ਵਾਲਾ ਨਹੀਂ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀਆਂ ਹੋਰ ਸਹੂਲਤਾਂ ਨੇ, ਚਾਹੇ ਉਤਸ਼ਾਹ ਸਕੀਮ ਆ, ਚਾਹੇ ਬੱਚਿਆਂ ਦੀਆਂ ਐਨਕਾਂ ਨਿਗਾਹ ਟੈਸਟ ਕਰਨ ਵਾਸਤੇ ਐਨਕਾਂ ਵੰਡਣ ਦੀ ਸਕੀਮ ਆ, ਇਹ ਕਿਤੇ ਵੀ ਨਹੀਂ। ਤੇ ਜਿਹੜੇ ਸਾਰੇ ਸਕੂਲ ਆ ਜ਼ਿਲ੍ਹੇ ਦੇ, ਉਹਨਾਂ ਵਿੱਚ ਇਹ ਚੈਕਿੰਗ ਕੀਤੀ ਜਾਵੇਗੀ ਸਰਕਾਰੀ ਸਕੂਲਾਂ 'ਚ ਤੇ ਐਨਕਾਂ ਵੰਡੀਆਂ ਵੀ ਜਾਣਗੀਆਂ। ਡਿਪਟੀ ਕਮਿਸ਼ਨਰ ਬਠਿੰਡਾ ਦਾ ਇਹ ਬਹੁਤ ਵੱਡਾ ਯੋਗਦਾਨ ਆ ਜਾਂ ਬਹੁਤ ਵੱਡੇ ਯਤਨ ਆ, ਜੋ ਬਾਕੀ ਡਿਪਟੀ ਕਮਿਸ਼ਨਰ ਜੋ ਪੰਜਾਬ ਦੇ ਹਨ, ਉਹਨਾਂ ਨੂੰ ਵੀ ਇਹ ਸਿੱਖਿਆ ਲੈਣੀ ਚਾਹੀਦੀ ਹੈ। ਇਸ ਮਾਮਲੇ ਵਿੱਚ ਡਿਪਟੀ ਕਮਿਸ਼ਨਰ ਬਠਿੰਡਾ ਅਤੇ ਹਲਕਾ ਵਿਧਾਇਕ ਜਗਰੂਪ ਸਿੰਘ ਗਿੱਲ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ?
ਅੱਜ ਦੇ ਦਿਨ ਜਿਹੜਾ ਇੰਟਰਨੈਸ਼ਨਲ ਡਿਸੇਬਲਡ ਡੇ ਨੂੰ ਸਮਰਪਿਤ ਫੰਕਸ਼ਨ ਕਰਾਇਆ ਗਿਆ, ਜਿਹਦੇ ਵਿੱਚ ਜੋਤੀ ਫਾਊਂਡੇਸ਼ਨ, ਰੈੱਡ ਕਰਾਸ ਸੁਸਾਇਟੀ ਔਰ ਜ਼ਿਲ੍ਹਾ ਸੁਰੱਖਿਆ ਅਧਿਕਾਰੀ ਹੈ ਜਿਹੜੇ, ਉਹਨਾਂ ਸਾਰਿਆਂ ਨੇ ਰਲ ਕੇ ਜਿਹੜਾ ਇਹ ਫੰਕਸ਼ਨ ਕੀਤਾ ਹੈ। ਡਿਪਟੀ ਕਮਿਸ਼ਨਰ ਸ਼੍ਰੀ ShowkatAhmadParray ਜੀ ਦੀ ਦੇਖ ਰੇਖ ਦੇ ਵਿੱਚ ਬਹੁਤ ਵੱਡਾ ਉਪਰਾਲਾ ਹੈ ਇਹ, ਜਿੱਥੇ ਅੱਜ 1250 ਬੱਚਿਆਂ ਨੂੰ, ਪਹਿਲਾਂ 3400 ਬੱਚਿਆਂ ਦੀ ਸ਼ਾਰਟ ਲਿਸਟ ਕੀਤੇ ਗਏ ਔਰ 1250 ਬੱਚਿਆਂ ਨੂੰ ਜਿਹੜੀਆਂ ਐਨਕਾਂ ਬਣਾ ਕੇ ਅੱਜ ਉਹਨਾਂ ਨੂੰ ਡਿਸਟਰੀਬਿਊਟ ਕੀਤੀਆਂ ਗਈਆਂ, ਜਿਹੜਾ ਪਹਿਲੀ ਵਾਰ ਇਹ ਹੋਇਆ। ਔਰ ਇਸ ਦੇ ਲਈ ਜੋਤੀ ਫਾਊਂਡੇਸ਼ਨ ਜਿਹੜੀ ਹੈਗੀ ਹੈ ਮੁਕਤਸਰ ਤੋਂ, ਵਕੀਲ ਸਾਹਿਬ ਨੇ ਸੁਪਰੀਮ ਕੋਰਟ ਦੇ, ਜਿਨ੍ਹਾਂ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਇਹ ਫਾਊਂਡੇਸ਼ਨ ਸ਼ੁਰੂ ਕੀਤੀ ਹੈ, ਇਹ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ, ਜਿੱਥੇ ਉਹਨਾਂ ਨੇ ਪਹਿਲਾਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਸਾਰੇ ਸਕੂਲਾਂ ਦੇ ਅਧਿਆਪਕਾਂ ਨੂੰ ਨਾਲ ਲੈ ਕੇ ਸ਼ਾਰਟ ਲਿਸਟ ਕੀਤਾ ਬੱਚਿਆਂ ਨੂੰ, ਉਸ ਤੋਂ ਬਾਅਦ ਆਪਦੀਆਂ ਟੀਮਾਂ ਭੇਜ ਕੇ ਉਹਨਾਂ ਨੂੰ ਫਾਈਨਲ ਕੀਤਾ। ਇਸੇ ਤਰ੍ਹਾਂ ਹੀ ਜਿੱਥੇ ਅੱਜ ਸਪੋਰਟਸ ਦੇ ਨੂੰ ਉਤਸ਼ਾਹਿਤ ਕਰਨ ਦੇ ਲਈ ਡਿਪਟੀ ਕਮਿਸ਼ਨਰ ਸਾਹਿਬ ਦਾ ਇੱਕ ਨਿਵੇਕਲਾ ਉਪਰਾਲਾ ਹੈ, ਰੈੱਡ ਕਰਾਸ ਸੁਸਾਇਟੀ ਵੱਲੋਂ ਉਹਨਾਂ ਨੂੰ ਮੰਥਲੀ ਜਿਹੜਾ ਸਟਾਈਫਨ ਕਹਿ ਲਓ, ਪਰ ਉਤਸ਼ਾਹਿਤ ਕਰਨ ਦੇ ਲਈ ਉਹਨਾਂ ਨੂੰ ਸ਼ਾਬਾਸ਼ੇ ਲਈ, ਤਾਂ ਕਿ ਬੱਚੇ ਅੱਗੇ ਹੋਰ ਵਧਣ, ਉਹਨਾਂ ਨੂੰ ਖੇਡਾਂ ਦੇ ਵਿੱਚ ਹੋਰ ਤਕੜਾ ਕਰਨ ਦੇ ਲਈ ਉਹਨਾਂ ਨੂੰ ਇਹ ਜਿਹੜੀ ਰਾਸ਼ੀ ਹੈ ਉਹਨਾਂ ਦੇ ਖਾਤਿਆਂ 'ਚ ਪਾਈ ਗਈ ਹੈ। ਇਹ ਵੀ ਬਹੁਤ ਵੱਡਾ ਉਪਰਾਲਾ ਹੈ। ਅੱਜ ਹਸਪਤਾਲ ਦੇ ਵਿੱਚ ਜਿਹੜਾ ਅੰਡਰ ਵਨ ਸਟਾਪ ਸੈਂਟਰ, ਜਿਹੜਾ ਇੱਕੋ ਛੱਤ ਥੱਲੇ ਭਾਵੇਂ ਕੰਨਾਂ ਦੀਆਂ ਮਸ਼ੀਨਾਂ ਲੱਗਣੀਆਂ ਹੋਣ, ਭਾਵੇਂ ਨਿਗਾਹ ਦੀ ਚੈਕਿੰਗ ਹੋਵੇ, ਐਨਕਾਂ ਲੱਗਣੀਆਂ ਹੋਣ ਜਾਂ ਕਿਸੇ ਨੂੰ ਇਲੈਕਟ੍ਰਿਕ ਜਿਹੜੇ ਸਾਈਕਲ ਦੇਣੇ ਹੋਣ, ਔਰ ਰੈੱਡ ਕਰਾਸ ਦੇ ਵਿੱਚ ਉੱਥੇ ਹੀ ਜਿਹੜਾ ਬਹਾ ਕੇ ਪੈਨਸ਼ਨ ਵਨ ਰੂਫ ਥੱਲੇ ਉਹਨਾਂ ਦੇ ਸਰਟੀਫਿਕੇਟ, ਡਿਸੇਬਲ ਸਰਟੀਫਿਕੇਟ, ਉਹ ਵੀ ਉੱਥੋਂ ਜਾਰੀ ਕੀਤੇ ਜਾਣਗੇ। ਇਹ ਮੈਂ ਸਮਝਦਾ ਬਠਿੰਡੇ ਦੇ ਵਿੱਚ ਇਹ ਵੀ ਪਹਿਲਾ ਸੈਂਟਰ ਹੈ ਪੰਜਾਬ ਦੇ ਵਿੱਚ ਜਿਹਨੇ ਆਪਦਾ ਝੰਡਾ ਗੱਡਿਆ ਸਾਰੇ ਪੰਜਾਬ ਦੇ ਵਿੱਚ। ਇਸ ਦੇ ਲਈ ਸਾਰੇ ਕੰਮ ਦੇ ਵਧਾਈ ਦੇ ਪਾਤਰ ਨੇ ਸਾਡੇ ਡਿਪਟੀ ਕਮਿਸ਼ਨਰ ਸ਼੍ਰੀ ShowkatAhmadParray ਜੀ, ਜਿਹੜੇ ਹਰ ਸਮੇਂ ਸਮਾਜ ਦੇ ਭਲੇ ਦੇ ਲਈ ਜਿੱਥੇ ਆਪਦੀ ਨੌਕਰੀ ਹਰ ਵਿਅਕਤੀ ਕਰਦਾ ਹੈ, ਨੌਕਰੀ ਇਹਨਾਂ ਦਾ ਇੱਕ ਪੇਸ਼ਾ ਹੈ ਜਿਹੜਾ ਸਰਕਾਰ ਨੇ ਇਹਨਾਂ ਨੂੰ ਅਧਿਕਾਰੀ ਨਿਯੁਕਤ ਕੀਤਾ, ਪਰ ਉਸ ਤੋਂ ਇਲਾਵਾ ਸਮਾਜ ਦੇ ਲਈ ਸੋਚਣਾ ਉਹ ਇੱਕ ਇਹਨਾਂ ਦਾ ਵਖਰੇਵਾਂ ਹੈ, ਜੋ ਮੈਂ ਸਮਝਦਾ ਮੇਰਾ ਬੜਾ ਲੰਬਾ ਸਮਾਂ ਹੋ ਗਿਆ, ਬਹੁਤ ਹੀ ਪੇਨ ਲੈ ਕੇ ਜਿਹੜਾ ਕੰਮ ਕਰਦੇ ਨੇ। ਮੈਂ ਸਮਝਦਾ ਇਹ ਵਧਾਈ ਦੇ ਪਾਤਰ ਨੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਫੰਕਸ਼ਨ?
ਅੱਜ ਦਾ ਜਿਹੜਾ ਫੰਕਸ਼ਨ ਹੈ, ਅੰਤਰਰਾਸ਼ਟਰੀ ਡਿਸੇਬਲਡ ਡੇ ਹੁੰਦਾ ਹੈ, ਉਹਦੇ ਸੰਦਰਭ ਵਿੱਚ ਅੱਜ ਆਪਾਂ ਇਹ ਫੰਕਸ਼ਨ ਰੱਖਿਆ ਸੀਗਾ ਤੇ ਇਹਦੇ ਵਿੱਚ ਮੁੱਖ ਤੌਰ ਤੇ ਆਪਾਂ ਤਿੰਨ ਚਾਰ ਜਿਹੜੇ ਪ੍ਰੋਗਰਾਮ ਸੀਗੇ ਉਹ ਰੱਖੇ ਸੀਗੇ। ਇੱਕ ਸਭ ਤੋਂ ਪਹਿਲਾਂ ਤੁਸੀਂ ਵੇਖ ਵੀ ਲਿਆ ਕਿ ਆਪਣਾ ਵਨ ਸਟਾਪ ਸੈਂਟਰ, ਜਿਹੜਾ ਕਿ ਸਟੇਟ ਦਾ ਪਹਿਲਾ one stop centre for disabled ਜਿਹੜਾ ਹੈਗਾ, ਉਹਦੀ ਸਥਾਪਨਾ ਹੋਈ ਤੇ ਉਹਦੇ ਨਾਲ ਨਾਲ ਉੱਥੇ ਇੱਕ ਐਲਿਮਕੋ ਦਾ ਵੀ ਸੈਂਟਰ ਹੈ। ਜਿਵੇਂ ਕਿ ਕੋਈ ਵੀ ਵਿਅਕਤੀ ਉੱਥੇ ਆਵੇ, ਜਿਸ ਤਰੀਕੇ ਦੀ ਵੀ ਤੁਹਾਨੂੰ ਚੀਜ਼ ਦੀ ਲੋੜ ਹੈ, ਭਾਵੇਂ ਉਹ ਤੁਸੀਂ ਪ੍ਰੋਸਥੈਟਿਕ ਲਿੰਬ ਬਣਾਉਣੀ ਹੈ ਜਾਂ ਭਾਵੇਂ ਉਹ ਕੰਨ ਦੀ ਮਸ਼ੀਨ ਹੋਵੇ, ਭਾਵੇਂ ਉਹ ਅੱਖ ਦਾ ਚੈੱਕਅਪ ਹੋਵੇ, ਭਾਵੇਂ ਉਹ ਕੋਕਲੀਅਰ ਟ੍ਰਾਂਸਪਲਾਂਟ ਹੋਵੇ, ਕਿਸੇ ਵੀ ਤਰੀਕੇ ਦੀ ਤੁਹਾਡੀ ਰਿਕੁਆਇਰਮੈਂਟ ਹੈ, ਉੱਥੇ ਉਹ ਤੁਹਾਨੂੰ ਜਿਹੜੀ ਜਿਹੜੀ ਚੀਜ਼ ਅਵੇਲੇਬਲ ਹੈਗੀ ਹੈ ਨਾਲ ਹੀ ਦੇ ਦੇਣਗੇ। ਜੇ ਅਵੇਲੇਬਲ ਨਹੀਂ ਹੈਗੇ ਤਾਂ 10 ਇੱਕ ਦਿਨਾਂ ਵਿੱਚ ਉਹ ਤੁਹਾਨੂੰ ਪ੍ਰੋਵਾਈਡ ਵੀ ਕਰਾ ਦੇਣਗੇ। ਇਹ ਸਾਰਾ ਫ੍ਰੀ ਆਫ ਕਾਸਟ ਹੈ। ਤੇ ਉੱਥੇ ਹੀ ਆਪਾਂ ਪੈਨਸ਼ਨ ਦਾ ਵੀ ਇੱਕ ਕਾਊਂਟਰ ਬਣਾਇਆ ਹੈ ਤੇ UDID ਦੀ ਸਰਟੀਫਿਕੇਟ ਦਾ ਵੀ ਉੱਥੇ ਕਾਊਂਟਰ ਬਣਾਇਆ ਹੈ। ਤੇ ਉੱਥੇ ਡਾਕਟਰ ਸਾਹਿਬਾਨ ਦੀ ਜਿਹੜੀ ਟੀਮ ਹੈਗੀ ਹੈ ਆਪਣੀ ਸਿਵਲ ਹਸਪਤਾਲ ਜੀ, ਜਿਵੇਂ ਕਿ ਹਰੇਕ ਵਿਅਕਤੀ ਨੂੰ ਪਹਿਲੇ ਅਲੱਗ-ਅਲੱਗ ਰੂਮਸ ਵਿੱਚ ਜਾਣਾ ਪੈਂਦਾ ਸੀ, ਹੁਣ ਉਹ ਜਿਹੜਾ ਹੈਗਾ ਇੱਕ ਸਪੈਸੀਫਿਕ ਟਾਈਮ ਤੇ ਇੱਕ ਦਿਨ ਜਿਹੜਾ ਹੈਗਾ ਉੱਥੇ ਹੀ ਆ ਕੇ ਉਹਦਾ ਮੁਆਇਨਾ ਵੀ ਕਰਨਗੇ ਤੇ ਉੱਥੇ ਹੀ ਉਹਨਾਂ ਦਾ ਸਰਟੀਫਿਕੇਟ ਵੀ ਬਣਾ ਦੇਣਗੇ। ਤੇ ਇਹ ਪਹਿਲਾ ਉਪਰਾਲਾ ਹੈਗਾ ਤਾਂ ਬਹੁਤ ਮੈਂ ਸਮਝਦਾ ਕਿ ਡਿਮਾਂਡ ਵੀ ਸੀਗੀ ਕਾਫੀ ਸਮਾਂ ਤੱਕ। ਜਿਹੜੇ ਆਪਣੇ ਡਿਸੇਬਲਡ ਹੈਗੇ ਆ, ਉਹਨਾਂ ਦੀ ਯੂਨੀਅਨਸ ਨੇ, ਉਹ ਵੀ ਕਹਿੰਦੇ ਸੀਗੇ ਕਿ ਆਪਾਂ ਦਰ ਦਰ ਦੀ ਠੋਕਰੀ ਖਾਂਦੇ ਰਹਿੰਦੇ ਆ ਤੇ ਸਾਡੇ ਕੋਲ ਵੀ ਇੱਕ ਇੱਕ ਛੱਤ ਦੇ ਥੱਲੇ ਸਾਰੀ ਸੁਵਿਧਾਵਾਂ ਮਿਲ ਜਾਵਾਂ ਤਾਂ ਉਹਨਾਂ ਨੂੰ ਜ਼ਿਆਦਾ ਜਿਹੜਾ ਹੈਗਾ ਆਸਾਇਸ਼ ਹੋਏਗੀ। ਤੇ ਉਹ ਕਰਕੇ ਆਪਾਂ ਅੱਜ ਇਹ ਪਹਿਲਾ ਵਾਲਾ ਪ੍ਰੋਗਰਾਮ ਬਣਾਇਆ। ਦੂਜਾ, ਜਿਵੇਂ ਐਮਐਲਏ ਸਾਹਿਬ ਨੇ ਕਿਹਾ ਕਿ ਕਾਫੀ ਸਾਰੇ ਆਪਣੇ ਬੱਚੇ ਜਿਹੜੇ ਸਕੂਲਾਂ ਵਿੱਚ ਨੇਗੇ ਜਾਂ ਬਿਲਕੁਲ ਗਰੀਬ ਪਰਿਵਾਰਾਂ ਤੋਂ ਆਉਂਦੇ ਨੇ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਹੈਗੀ ਆ ਆਹਿਸਤਾ ਆਹਿਸਤਾ ਬਹੁਤ ਘੱਟ ਹੋ ਜਾਂਦੀ ਹੈ ਤੇ ਚੈੱਕਅਪ ਵੀ ਜੇ ਕਦੀ ਹੁੰਦਾ ਹੈ ਤਾਂ ਫਿਰ ਉਹ ਵਾਪਸ ਆ ਕੇ ਉਹ ਐਨਕਾਂ ਬਣਾਉਣੀਆਂ ਜਾਂ ਫਿਰ ਹਸਪਤਾਲ ਵਿੱਚ ਜਾ ਕੇ ਇੱਕ ਵਾਰ ਦੁਬਾਰਾ ਸਾ ਮੁਆਇਨਾ ਕਰਾਉਣਾ, ਉਹ ਵੀ ਉਹ ਨਹੀਂ ਕਰ ਪਾਉਂਦੇ। ਤੇ ਇਸ ਕਰਕੇ ਆਪਾਂ ਇਹ ਇੱਕ ਪ੍ਰੋਜੈਕਟ ਮੋਡ ਦੇ, ਮਿਸ਼ਨ ਮੋਡ ਦੇ ਅੰਡਰ ਇਹ ਪ੍ਰੋਗਰਾਮ ਲਿਆ ਸੀ ਕਿ ਆਪਾਂ ਸਾਰੇ ਜਿੰਨੇ ਵੀ ਬੱਚੇ ਆਪਣੇ ਸਕੂਲਾਂ ਦੇ ਵਿੱਚ ਨੇ, ਉਹਨਾਂ ਸਾਰਿਆਂ ਦਾ ਆਪਾਂ ਇੱਕ ਵਾਰੀ ਚੈੱਕਅਪ ਕਰਾ ਕੇ ਉਹਨਾਂ ਨੂੰ ਜਿਹੜਾ ਹੈਗਾ ਐਨਕਾਂ ਪ੍ਰੋਵਾਈਡ ਕਰਦੇ। ਜੋਤੀ ਫਾਊਂਡੇਸ਼ਨ ਨੇ ਸਾਨੂੰ ਜਿਹੜਾ ਹੈਗਾ ਅਪਰੋਚ ਕੀਤਾ ਸੀ ਤੇ ਇਹਨਾਂ ਦੇ ਨਾਲ ਮਿਲ ਕੇ ਰੈੱਡ ਕਰਾਸ ਦੀ ਤਰਫ ਉਹਨਾਂ ਨੂੰ ਸਹਾਇਤਾ ਦੇ ਕੇ ਦੋਨੋਂ ਆਰਗੇਨਾਈਜੇਸ਼ਨਸ ਨੇ ਮਿਲ ਕੇ ਇਹ ਵਾਲਾ ਕੰਮ ਜਿਹੜਾ ਹੈਗਾ ਕੀਤਾ ਹੈ। ਅੱਜ ਆਪਾਂ ਲਗਭਗ 1250 ਬੱਚਿਆਂ ਨੂੰ ਐਨਕਾਂ ਦਿੱਤੀਆਂ ਨੇ ਤੇ ਪਰ ਮੈਨੂੰ ਲੱਗਦਾ ਹੈ ਕਿ ਆਪਾਂ ਟੋਟਲ ਕੁੱਲ ਜ਼ਿਲ੍ਹੇ ਵਿੱਚ ਲਗਭਗ 6-7 ਹਜ਼ਾਰ ਬੱਚੇ ਇਹੋ ਜਿਹੇ ਹੋ ਜਾਣਗੇ ਜਦ ਆਪਣਾ ਸਾਰਾ ਟੈਸਟਿੰਗ, ਤਿੰਨ ਬਲਾਕਸ ਦਾ ਕੰਮ ਹੋ ਗਿਆ। ਇੱਕ ਬਲਾਕ ਦੀ ਅੱਜ ਐਨਕਾਂ ਵੰਡੀਆਂ ਗਈਆਂ, ਦੋ ਬਲਾਕਸ ਦੀ ਐਨਕਾਂ ਤਿਆਰ ਹੋ ਰਹੀਆਂ ਨੇ ਤੇ ਆਪਾਂ ਉਮੀਦ ਇਹ ਕਰ ਰਹੇ ਹਾਂ ਕਿ ਅਗਲੇ 1-2 ਮਹੀਨੇ ਵਿੱਚ ਆਪਣੇ ਜਿੰਨੇ ਵੀ ਸਾਰੇ ਬਲਾਕ ਨੇ ਬਠਿੰਡਾ ਜ਼ਿਲ੍ਹੇ ਦੇ, ਉਹ ਸਾਰੇ ਕਵਰ ਕਰ ਲੈਣਗੇ।
ਤੇ ਤੀਜਾ ਜਿਹੜਾ ਆਪਣਾ ਉਤਸ਼ਾਹ ਸਕੀਮ, ਜਿਵੇਂ ਐਮਐਲਏ ਸਾਹਿਬ ਨੇ ਵੀ ਕਿਹਾ ਕਿ ਇਹ ਵੀ ਜ਼ਿਲ੍ਹਾ ਪੱਧਰ ਦੀ ਹੀ ਸਕੀਮ ਹੈ ਆਪਣੀ, ਕਿ ਕਈ ਸਾਰੇ ਬੱਚੇ ਦੇਖੋ ਬੜੇ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਮੈਡਲ ਲਿਆਂਦੇ ਨੇ, ਉਹਨਾਂ ਨੂੰ ਤਾਂ ਸਰਕਾਰ ਵੀ ਪੈਸੇ ਦੇ ਦਿੰਦੀ ਹੈ, ਪਰ ਜਿਹੜਾ ਬਡਿੰਗ ਟੈਲੈਂਟ ਹੈ, ਜਿਵੇਂ ਕਿ ਸਟੇਟ ਲੈਵਲ ਤੇ ਖੇਡਦੇ ਨੇ, ਨੈਸ਼ਨਲ ਲੈਵਲ ਤੇ ਖੇਡਦੇ ਨੇ, ਉਹਨਾਂ ਦੇ ਲਈ ਬਹੁਤ ਜ਼ਿਆਦਾ ਜਿਹੜਾ ਹੈਗਾ ਸਕਾਲਰਸ਼ਿਪਸ ਵਗੈਰਾ ਅਵੇਲੇਬਲ ਨਹੀਂ ਹੈਗੀਆਂ। ਤਾਂ ਕਈ ਸਾਰੇ ਬੱਚੇ ਆਉਂਦੇ ਸੀਗੇ ਕਿ ਸਾਨੂੰ ਡਾਈਟ ਮਨੀ ਦੀ ਕਮੀ ਪੈਂਦੀ ਹੈ, ਤੇ ਇਸ ਕਰਕੇ ਆਪਾਂ ਜ਼ਿਲ੍ਹਾ ਲੈਵਲ ਤੇ BDRA ਦੀ ਐਸੋਸੀਏਸ਼ਨ ਦੇ ਨਾਲ ਉਹਨਾਂ ਨੂੰ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਹੋਇਆ ਹੈ ਕਿ ਉਹਨਾਂ ਨੂੰ ਆਪਾਂ ਕੁਝ ਅਮਾਉਂਟ ਹਰ ਮਹੀਨੇ ਦਿੰਦੇ ਨੇ, 2000, 1500, 1000। ਤੇ ਉਹ ਵੀ ਅੱਜ ਜਿਹੜਾ ਨਵਾਂ ਬੈਚ ਹੈ ਨਏ ਸਾਲ ਦੇ ਹਿਸਾਬ ਨਾਲ, ਉਹਦਾ ਅੱਜ ਚਯਨ ਕਰਕੇ ਉਹਨਾਂ ਨੂੰ ਅੱਜ ਸਰਟੀਫਿਕੇਟਸ ਵੀ ਵੰਡੀਆਂ ਤੇ ਉਹਨਾਂ ਦੀ ਪਹਿਲੀ ਮਹੀਨੇ ਦੀ ਜਿਹੜੀ ਕਿਸ਼ਤ ਸੀ ਉਹ ਵੀ ਉਹਨਾਂ ਨੂੰ ਟ੍ਰਾਂਸਫਰ ਕਰ ਦਿੱਤੀ।
ਸਰ, ਉਤਸ਼ਾਹ ਸਕੀਮ ਆ ਕਿਸੇ ਹੋਰ ਜ਼ਿਲ੍ਹੇ 'ਚ ਵੀ ਚੱਲ ਰਹੀ ਹੈ?
ਨਹੀਂ, ਇਹ ਜਿਹੜੀ ਵੀ ਤਿੰਨੋਂ ਚੀਜ਼ਾਂ ਮੈਂ ਤੁਹਾਨੂੰ ਦੱਸਿਆ, ਇਸ ਤੋਂ ਪਹਿਲਾਂ ਡਾਇਲਿਸਿਸ ਸੈਂਟਰ ਵੀ ਆਪਾਂ ਸ਼ੁਰੂ ਕੀਤਾ। ਇਹ ਸਿਰਫ ਡਾਇਲਿਸਿਸ ਸੈਂਟਰ ਹੋਵੇ, ਭਾਵੇਂ ਇਹ ਉਤਸ਼ਾਹ ਸਕੀਮ ਹੋਵੇ, ਭਾਵੇਂ ਇਹ ਵਨ ਸਟਾਪ ਸੈਂਟਰ ਹੋਵੇ, ਇਹ ਸਿਰਫ ਬਠਿੰਡਾ ਜ਼ਿਲ੍ਹੇ ਵਿੱਚ ਹੀ ਸ਼ੁਰੂ ਹੋਈਆਂ ਨੇ। ਜਿਹੜਾ ਐਲਿਮਕੋ ਦਾ ਵੀ ਸੈਂਟਰ ਦਾ ਪਹਿਲਾ ਸੈਂਟਰ ਖੁੱਲਿਆ, ਉਹਨਾਂ ਨੇ ਸਾਰੇ ਜ਼ਿਲ੍ਹਿਆਂ ਤੋਂ ਰਿਕੁਐਸਟ ਕੀਤੀ ਸੀ ਕਿ ਜੇ ਸਾਨੂੰ ਸਪੇਸ ਦਿਓ, ਤਾਂ ਆਪਾਂ ਪਹਿਲਾ ਸਪੇਸ ਦੇ ਕੇ ਉਹਨੂੰ ਇਹਦੇ ਸਕੀਮ ਦੇ ਨਾਲ ਹੀ ਜੋੜ ਦੇ ਕੇ ਵਨ ਸਟਾਪ ਸੈਂਟਰ ਦੇ ਅੰਡਰ ਹੀ ਉਹ ਵੀ ਲੈ ਲਿਆ। ਤਾਂ ਉਹ ਵੀ ਐਲਿਮਕੋ ਵੀ ਪੰਜਾਬ ਦਾ ਪਹਿਲਾ ਸੈਂਟਰ ਹੈ।
ਸਰਕਾਰ ਨੂੰ ਕੋਈ ਭੇਜਿਆ ਜਾ ਰਿਹਾ ਵੀ ਬਾਕੀ ਜ਼ਿਲ੍ਹਿਆਂ 'ਚ ਵੀ, ਜਾਂ ਸਰਕਾਰ ਨੇ ਮੰਗਿਆ ਵੀ ਇਸ ਤਰ੍ਹਾਂ ਚੱਲ ਰਿਹਾ?
ਦੇਖੋ, ਜਿੰਨੇ ਵੀ ਪ੍ਰੋਜੈਕਟਸ ਆਪਾਂ ਲੈਂਦੇ ਆ ਤੇ ਜੇ ਕੋਈ ਪ੍ਰੋਜੈਕਟ ਵਧੀਆ ਚੱਲ ਜਾਂਦਾ, ਜਿਵੇਂ ਡਾਇਲਿਸਿਸ ਦਾ ਆਪਾਂ ਕੀਤਾ ਸੀ ਤੇ ਉਹਦਾ ਮੈਂ ਦੋ ਸਟੱਡੀਜ਼ ਵੀ ਕਰਾਈ ਹੈ, ਤੇ ਹੁਣ ਉਹ ਸਾਰਾ ਸਟੱਡੀਜ਼ ਦੇ ਨਾਲ ਉਹ ਸਰਕਾਰ ਨੂੰ ਆਪਾਂ ਭੇਜਦੇ ਹਾਂ, ਉਹਦੇ ਬੇਸਿਸ ਤੇ ਉਹ ਫਿਰ ਸੋਚਦੇ ਹਾਂ ਕਿ ਇਹਨੂੰ ਰੈਪਲੀਕੇਟ ਕੀਤਾ ਜਾਵੇ ਬਾਕੀ ਜ਼ਿਲ੍ਹਿਆਂ ਵਿੱਚ। ਪਹਿਲਾਂ ਇਹ ਸੀਗਾ ਕਿ ਜਿਵੇਂ ਡਾਇਲਿਸਿਸ ਮਸ਼ੀਨ ਸੀਗੀ ਤਾਂ ਉਹਦੀ ਯੂਜ਼ੇਜ ਸੀ ਕਿ 0.2, ਮਤਲਬ ਇਹ ਹੈ ਕਿ 5 ਦਿਨਾਂ ਵਿੱਚ ਇੱਕ ਪੇਸ਼ੈਂਟ ਦੀ ਡਾਇਲਿਸਿਸ ਹੁੰਦੀ ਹੈ। ਤੇ ਹੁਣ ਜਿਹੜੀ ਡਾਇਲਿਸਿਸ ਮਸ਼ੀਨ ਹੈ ਉਹ ਲਗਭਗ 1.5, 1.7 ਦੇ, ਮਤਲਬ ਇੱਕ ਦਿਨ ਵਿੱਚ ਇੱਕ ਮਸ਼ੀਨ ਇੱਕ ਤੋਂ ਦੋ ਪੇਸ਼ੈਂਟ ਕਰ ਰਹੀ ਹੈ। ਤੇ ਉਹ ਪਹਿਲਾਂ ਕਨਫਿਊਜ਼ਨ ਇਹ ਸੀਗਾ ਕਿ ਜੇ ਆਪਾਂ ਮਸ਼ੀਨਾਂ ਲੈ ਵੀ ਲਈਏ ਤਾਂ ਫਿਰ ਆਊਗਾ ਕੌਣ, ਯੂਜ਼ ਤੇ ਹੋ ਨਹੀਂ ਰਹੀ। ਹੁਣ ਆਪਾਂ ਮਾਡਲ ਇੱਕ ਦੇ ਦਿੱਤਾ ਕਿ ਜਿਸ ਤੋਂ ਕਿ ਮਸ਼ੀਨਾਂ ਲੈ ਵੀ ਸਕਦੇ ਹੈ ਤੇ ਯੂਜ਼ ਵੀ ਹੋਣਗੇ ਤਾਂ ਲੋਕ ਉਹਨੂੰ ਪ੍ਰੈਫਰ ਵੀ ਕਰਨਗੇ। ਤੇ ਜੇ ਉਹ ਮਾਡਲ ਜਿਹੜਾ ਹੈਗਾ ਉਹਦੀ ਸਟੱਡੀ ਕਰਕੇ ਪ੍ਰੋਪਰ ਉਹ ਸਰਕਾਰ ਨੂੰ ਆਪਾਂ ਹੁਣ ਭੇਜ ਰਹੇ ਹਾਂ, ਤੇ ਉਹਦੇ ਬੇਸਿਸ ਤੇ ਹੋ ਸਕਦਾ ਹੈ ਕਿ ਸਰਕਾਰ ਬਾਕੀ ਜ਼ਿਲ੍ਹਿਆਂ ਵਿੱਚ ਵੀ ਇਸੀ ਪੈਟਰਨ ਤੇ ਫਿਰ ਡਾਇਲਿਸਿਸ ਸੈਂਟਰਸ ਖੋਲ੍ਹ ਦੇ।
ਜੇ ਵਨ ਸਟਾਪ ਸੈਂਟਰ ਦੀ ਗੱਲ ਕੀਤੀ ਜਾਵੇ, ਆਪਣੇ ਦੇਸ਼ 'ਚ ਹੋਰ ਕਿੰਨੇ ਕੁ ਜਾਂ ਸਟੇਟ 'ਚ ਕਿੰਨੇ ਕੁ?
ਦੇਖੋ, ਸਟੇਟ ਵਿੱਚ ਹੋਰ ਕੋਈ ਵਨ ਸਟਾਪ ਸੈਂਟਰ ਹੈ ਨਹੀਂ, ਤੇ ਜਿਵੇਂ ਬਾਕੀ ਦੇਸ਼ ਵਿੱਚ ਵੀ ਜਿਹੜੇ ਵਨ ਸਟਾਪ ਸੈਂਟਰ ਖੁੱਲੇ ਨੇ ਉਹ ਥੋੜਾ ਡਿਫਰੈਂਟ ਪੈਟਰਨ ਦੇ ਹੈ। ਉਹਦੇ ਵਿੱਚੋਂ ਤੁਹਾਨੂੰ ਐਜੂਕੇਸ਼ਨਲ ਮਟੀਰੀਅਲ, ਬਾਕੀ ਸਾਰੀ ਚੀਜ਼ਾਂ ਮਿਲ ਜਾਣਗੀਆਂ, ਪਰ ਇਸ ਤਰੀਕੇ ਦਾ ਜਿੱਥੇ ਟੈਸਟ ਵੀ ਉੱਥੇ ਹੋਵੇ, ਉਹਦੇ ਬਾਅਦ ਸਰਟੀਫਿਕੇਟ ਵੀ ਉੱਥੇ ਮਿਲੇ, ਪੈਨਸ਼ਨ ਵੀ ਉੱਥੇ ਹੀ ਮਿਲੇ ਤੇ ਇਕਵਿਪਮੈਂਟਸ ਵੀ ਸਾਰਾ ਉੱਥੇ ਹੀ ਮਿਲ ਜਾਏ, ਇਹੋ ਜਿਹਾ ਮੈਨੂੰ ਕੋਈ ਮਾਡਲ ਮਿਲਿਆ ਨਹੀਂ। ਮੈਂ ਤਾਂ ਵਿਸ਼ਵਾਸ ਨਾਲ ਕਹਿੰਦਾ ਕਿ ਪੰਜਾਬ ਵਿੱਚ ਨਹੀਂ ਹੈਗਾ, ਦੇਸ਼ ਵਿੱਚ ਕਿਤੇ ਹੋਏ ਤਾਂ ਉਹ ਮੈਨੂੰ ਕੋਈ ਉਹਦੀ ਜਾਣਕਾਰੀ ਨਹੀਂ।